ਰਾਜਵੀਰ ਜਵੰਦਾ ਪਹਿਲਾਂ ਹੀ ਮਰ ਚੁੱਕਿਆ ਸੀ, ਪਰ ਉਸ ਨੂੰ ਫੇਰ ਵੀ ਦਸ ਗਿਆਰਾਂ ਦਿਨ ਵੈਂਟੀਲੇਟਰ ਤੇ ਰੱਖਿਆ ਗਿਆ, ਜਾਣ ਕੇ ਉਸ ਦੀ ਮੌਤ ਦਾ ਤਮਾਸ਼ਾ ਕੀਤਾ ਗਿਆ ਤੇ ਪੈਸੇ ਬਣਾਏ ਗਏ। ਦੋਸਤੋ, ਇਹ ਗੱਲਾਂ ਕੀਤੀਆਂ ਨੇ ਰਾਜਵੀਰ ਜਵੰਦਾ ਦੇ ਘਰ ਆਏ ਲੋਕਾਂ ਨੇ, ਜਿਹੜੇ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਸੀ, ਉਹਨਾਂ ਨੇ ਜਿਹੜੇ ਪੋਤੜੇ ਫਰੋਲ ਤੇ fortis hospital ਦੇ ਸਾਰੇ ਡਾਕਟਰਾਂ ਦੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਰਾਜਵੀਰ ਜਵੰਦਾ ਦੇ ਜਾਣ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਉੱਥੇ ਹੀ ਉਹਨਾਂ ਦੇ ਪਿੰਡ ਵਾਲਿਆਂ ਨੂੰ, ਚਾਹੁਣ ਵਾਲਿਆਂ ਨੂੰ, ਯਾਰਾਂ ਦੋਸਤਾਂ ਨੂੰ ਤੇ ਸਿੰਗਰਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ, ਜਿਨ੍ਹਾਂ ਨਾਲ ਰਾਜਵੀਰ ਜਵੰਦਾ ਰਹਿੰਦਾ ਸੀ, ਜਿਨ੍ਹਾਂ ਨੂੰ ਹੱਸ ਕੇ ਬੁਲਾਉਂਦਾ ਸੀ, ਜਿਨ੍ਹਾਂ ਨਾਲ ਦਿਲ ਦੀਆਂ ਸਾਂਝਾਂ ਸੀ ਰਾਜਵੀਰ ਜਵੰਦੇ ਦੀਆਂ। ਪਰ ਫੇਰ ਵੀ ਜਿਹੜੀ ਡਾਕਟਰਾਂ ਨੇ ਕਹਿੰਦੇ ਸਿਆਸਤ ਕੀਤੀ ਰਾਜਵੀਰ ਜਵੰਦਾ ਦੀ ਮੌਤ ਦੇ ਉੱਤੇ। ਰਾਜਵੀਰ ਜਵੰਦਾ ਪਹਿਲਾਂ ਗੁਜ਼ਰ ਚੁੱਕਿਆ ਸੀ, ਘਰ ਵਾਲਿਆਂ ਦਾ ਵੀ ਕਹਿਣਾ, ਪਰ ਉਹਨਾਂ ਨੂੰ ਫੇਰ ਵੀ ਜਿਹੜਾ ਰੱਖਿਆ ਗਿਆ ਇੰਨੇ ਦਿਨ ਵੈਂਟੀਲੇਟਰ ਦੇ ਉੱਤੇ। ਤੁਸੀਂ ਜਾਣਦੇ ਹੋ ਵੀ ਰਾਜਵੀਰ ਜਵੰਦਾ ਦਾ ਜਿਹੜਾ ਇਹ ਐਕਸੀਡੈਂਟ ਹੋਇਆ ਸੀ, ਉਹ ਸਤਾਈ ਸਤੰਬਰ ਨੂੰ ਹੋਇਆ ਸੀ, ਜਦੋਂ ਰਾਜਵੀਰ ਜਵੰਦਾ ਸ਼ਿਮਲੇ ਨੂੰ ਜਾ ਰਿਹਾ ਸੀਗਾ ਤਾਂ ਕਹਿੰਦੇ ਦੋ ਢੱਠੇ ਜਿਹੜੇ ਲੜ ਰਹੇ ਸੀ, ਤਾਂ ਉਹਨਾਂ ਨੇ ਜਿਹੜੀ ਰਾਜਵੀਰ ਜਵੰਦੇ ਨੂੰ ਫੇਟ ਮਾਰੀ। ਕਹਿੰਦੇ ਮੋਟਰਸਾਈਕਲ ਦੇ ਵਿੱਚੋਂ ਜਿਹੜੇ ਉਹਨਾਂ ਦੇ ਬਾਲ ਵੀ ਨਿਕਲੇ ਨੇਗੇ ਜੋ ਢੱਠੇ ਲੜਦੇ ਸੀਗੇ। ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਬਲੈਰੋ ਗੱਡੀ ਦੇ ਵਿੱਚ ਜਿਹੜਾ ਰਾਜਵੀਰ ਜਵੰਦਾ ਵੱਜਿਆ। ਤਾਂ ਇੱਥੇ ਕਈ ਲੋਕ ਅਲੱਗ-ਅਲੱਗ ਪੱਖ ਰੱਖਿਆ ਕਈ ਲੋਕਾਂ ਨੇ। ਪਰ ਜਦੋਂ ਐਕਸੀਡੈਂਟ ਹੋ ਗਿਆ ਤਾਂ ਉਸ ਵੇਲੇ ਰਾਜਵੀਰ ਜਵੰਦੇ ਦਾ ਜਿਹੜਾ ਬਹੁਤ ਬੁਰਾ ਹਾਲ ਸੀਗਾ। ਰੀੜ੍ਹ ਦੀ ਹੱਡੀ ਜਿਹੜੀ ਕਈ ਥਾਂ ਤੋਂ ਫ੍ਰੈਕਚਰ ਹੋ ਗਈ ਸੀ, ਗਲ ਦੇ ਜਿਹੜੇ ਮਣਕੇ ਟੁੱਟ ਗਏ ਸੀਗੇ। ਇਹ ਜ਼ਖਮੀ ਹਾਲਤ ਦੇ ਵਿੱਚ ਰਾਜਵੀਰ ਜਵੰਦੇ ਨੂੰ fortis hospital ਦੇ ਵਿੱਚ ਲਿਆਂਦਾ ਗਿਆ ਸੀ। ਪਰ ਹੁਣ ਬੜੇ ਲੋਕਾਂ ਦਾ ਇਹ ਕਹਿਣਾ ਸੀ ਵੀ ਰਾਜਵੀਰ ਜਵੰਦਾ ਉਸੇ ਵੇਲੇ ਗੁਜ਼ਰ ਗਿਆ ਸੀ, ਇੱਕ ਦਿਨ ਲਾ ਲਓ ਜਾਂ ਦੋ ਦਿਨ ਲਾ ਲਓ। ਕਈ ਲੋਕ ਰਾਜਵੀਰ ਜਵੰਦੇ ਦੀਆਂ ਦਾੜ੍ਹੀਆਂ ਵਾਲੀਆਂ ਫੋਟੋਆਂ ਦਿਖਾ ਰਹੇ ਨੇ ਵੀ ਜੇਕਰ ਉਹ ਜਿਉਂਦਾ ਸੀਗਾ ਤਾਂ ਉਸ ਦੀ ਦਾੜ੍ਹੀ ਕਿਉਂ ਨਹੀਂ ਵਧੀ, ਉਸ ਟਾਈਮ ਹੀ ਜਿਹੜਾ ਰਾਜਵੀਰ ਜਵੰਦਾ ਗੁਜ਼ਰ ਗਿਆ ਸੀ। ਪਰ fortis hospital ਨੇ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਰਾਜਵੀਰ ਜਵੰਦੇ ਨੂੰ ਦਸ ਗਿਆਰਾਂ ਦਿਨ ਰੱਖਿਆ ਤੇ ਨਾਲ ਹੀ ਵੀ ਸਾਡੇ ਹਸਪਤਾਲ ਦੀ ਜਿਹੜੀ ਵੱਡੀ ਮਸ਼ਹੂਰੀ ਹੋ ਜਾਊਗੀ। ਤੇ ਲੋਕ ਜਦੋਂ ਵਿਰੋਧ ਕਰਨ ਲੱਗ ਪਏ, ਬੜੇ ਲੋਕਾਂ ਨੇ ਤਾਂ ਕਿਹਾ ਵੀ ਪੀਜੀਆਈ ਲੈ ਕੇ ਜਾਣਾ ਰਾਜਵੀਰ ਜਵੰਦੇ ਨੂੰ, ਤੇ ਕਈ ਕਹਿਣ ਲੱਗ ਗਏ ਵੀ ਇਹ ਜਾਣ ਕੇ ਮਰਿਆ ਹੋਇਆ ਡਿਕਲੇਅਰ ਨਹੀਂ ਕਰਦੇ ਰਾਜਵੀਰ ਜਵੰਦੇ ਨੂੰ। ਤਾਂ ਇਹ ਜਦੋਂ ਸਾਰੀਆਂ ਗੱਲਾਂ ਬਾਤਾਂ ਹੋਣ ਲੱਗ ਪਈਆਂ ਤੇ ਉੱਪਰੋਂ ਪ੍ਰੈਸ਼ਰ ਪਿਆ, ਫੇਰ ਜਾ ਕੇ fortis hospital ਦੇ ਡਾਕਟਰਾਂ ਨੇ ਜਿਹੜਾ ਰਾਜਵੀਰ ਜਵੰਦਾ ਨੂੰ ਮ੍ਰਿਤਕ ਕਰਾਰ ਦੇਤਾ। ਪੰਜਾਬ ਦੇ ਬੜੇ ਲੋਕ ਉਦੋਂ ਤੋਂ ਜਿਹੜੀਆਂ ਅਰਦਾਸਾਂ ਕਰ ਰਹੇ ਸੀਗੇ, ਪਰ ਕਹਿੰਦੇ ਰਾਜਵੀਰ ਜਵੰਦਾ ਜਦੋਂ ਪਹਿਲਾਂ ਹੀ ਗੁਜ਼ਰ ਚੁੱਕਿਆ ਸੀ ਤਾਂ ਅਰਦਾਸਾਂ ਕੀ ਕੰਮ ਕਰਨਗੀਆਂ। ਤਾਂ ਦੋਸਤੋ, ਇਹ ਗੱਲ ਵੀ ਇੱਕ ਪੱਖ ਸੀ ਜਿਹੜੇ ਬੜੇ ਲੋਕਾਂ ਨੇ ਰੱਖਿਆ, ਜਿਹੜੇ ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਦੇ ਉੱਤੇ ਆਏ ਸੀ। ਰਾਜਵੀਰ ਜਵੰਦੇ ਦੇ ਪਰਿਵਾਰ ਵਾਲਿਆਂ ਨੇ ਵੀ ਕਿਹਾ ਵੀ fortis hospital ਨੇ ਕਿਤੇ ਨਾ ਕਿਤੇ ਜਿਹੜੀ ਚਲਾਕੀ ਕੀਤੀ ਆਗੀ। ਇਹ ਹੋ ਸਕਦਾ ਦੋਸਤੋ, ਇਹ ਗੱਲ ਝੂਠ ਨਹੀਂ, ਗੱਲ ਸੱਚ ਹੋ ਸਕਦੀ ਆ। ਗੱਲ ਕਰੀਏ ਰਾਜਵੀਰ ਜਵੰਦਾ ਦੇ ਪਰਿਵਾਰ ਦੀ, ਇਸ ਵੇਲੇ ਬੜਾ ਜਿਹੜਾ ਦੁੱਖ ਦੇ ਵਿੱਚ ਡੁੱਬਿਆ ਹੋਇਆ ਹੈਗਾ। ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਮੌਜੂਦ ਆ, ਪਰ ਰਾਜਵੀਰ ਜਵੰਦੇ ਦੇ ਜਿਹੜੇ ਪਰਿਵਾਰ ਦਾ ਉਹ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੀ ਪਤਨੀ ਦਾ, ਉਹਨਾਂ ਦੇ ਬੱਚਿਆਂ ਦਾ, ਮਾਤਾ ਦਾ।
ਭੈਣ ਦੀ ਗੱਲ ਕਰੀਏ ਆਪਾਂ ਜਾਂ ਪਿੰਡ ਵਾਲਿਆਂ ਦੀ ਗੱਲ ਕਰੀਏ, ਇਹ ਉਹੀ ਪਿੰਡ ਹੈ ਜਿੱਥੇ ਰਾਜਵੀਰ ਜਵੰਦਾ ਰਹਿੰਦਾ ਸੀ। ਪੌਣਾ ਪਿੰਡ ਜਿਹੜਾ ਜਗਰਾਉਂ ਦੇ ਬਿਲਕੁਲ ਲਾਗੇ ਹੈ। ਤੇ ਇਦੋਂ ਬਾਅਦ ਜਿਹੜੀ ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਨੇ ਜਿਹੜੀ ਥਾਂ ਲਿੱਤੀ ਸੀ ਰਹਿਣ ਵਾਸਤੇ ਆਪਣੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ, ਜਿਹੜਾ ਉੱਥੇ ਚਲਾ ਗਿਆ ਸੀ। ਹਾਲੇ ਸੱਤ ਅੱਠ ਮਹੀਨੇ ਹੀ ਹੋਏ ਸੀ ਜਿਹੜਾ ਗਏ ਨੂੰ, ਤੇ ਇਹ ਘਟਨਾ ਜਿਹੜੀ ਵਾਪਰ ਗਈ। ਤੇ ਪਹਿਲਾਂ ਇਸੇ ਪਿੰਡ ਦੇ ਵਿੱਚ ਰਾਜਵੀਰ ਜਵੰਦਾ ਰਹਿੰਦਾ ਸੀ, ਇਸੇ ਸਕੂਲ ਦੇ ਵਿੱਚ ਪੜ੍ਹਿਆ। ਇਸੇ ਸਕੂਲ ਦੇ ਪਿੱਛੇ ਇੱਕ ਜਿਹੜਾ ਇੱਕ ਗਰਾਊਂਡ ਆ, ਜਿੱਥੇ ਰਾਜਵੀਰ ਜਵੰਦੇ ਨੇ ਤਿਆਰੀ ਕਰਕੇ ਪੁਲਿਸ ਦੀ ਜੋਬ ਸੀ ਜਿਹੜੀ ਉਹ ਹਾਸਲ ਕੀਤੀ ਸੀਗੀ। ਤੇ ਉਸ ਤੋਂ ਬਾਅਦ ਨੌਂ ਸਾਲ ਪੁਲਿਸ ਦੀ ਜੋਬ ਕੀਤੀ, ਸਿੰਗਿੰਗ ਦੇ ਵਿੱਚ ਬੜਾ ਨਾਮ ਕਮਾਇਆ ਰਾਜਵੀਰ ਜਵੰਦੇ ਨੇ। ਉਸੇ ਗਰਾਊਂਡ ਦੇ ਵਿੱਚ ਜਿਹੜਾ ਫਿਰ ਰਾਜਵੀਰ ਜਵੰਦੇ ਦਾ ਅੰਤਮ ਸੰਸਕਾਰ ਕੀਤਾ ਗਿਆ। ਤਾਂ ਦੋਸਤੋ, ਬੜੀ ਦੁੱਖ ਦੀ ਗੱਲ ਹੈ ਨਾ ਵੀ ਰਾਜਵੀਰ ਜਵੰਦੇ ਵਰਗਾ ਫਨਕਾਰ, ਜੋ ਇੱਕ ਬਹੁਤ ਸੁਰੀਲਾ ਸੀ ਤੇ ਇਨਸਾਨ ਉਦੋਂ ਵੀ ਜ਼ਿਆਦਾ ਵਧੀਆ ਸੀ, ਜਿਹੜਾ ਸਾਨੂੰ ਛੱਡ ਕੇ ਚਲਾ ਗਿਆ। ਹੋ ਸਕਦਾ ਇਹ ਡਾਕਟਰਾਂ ਦੀ ਨਾਕਾਮੀ ਹੋਵੇ ਜਾਂ ਅਵਾਰਾ ਪਸ਼ੂ ਜਿਹੜੇ ਹੈ ਨਾ, ਹੁਣ ਮੁੱਦੇ ਵੀ ਉੱਠ ਰਹੇ ਨੇ, ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪੈ ਰਹੀਆਂ ਨੇ। ਅਵਾਰਾ ਪਸ਼ੂ ਬਹੁਤ ਨੇ ਸੜਕਾਂ ਤੇ, ਜਿਨ੍ਹਾਂ ਕਰਕੇ ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਜਾਣਾ ਪਿਆ।